ਚਾਦਰਾਂ ਪਾ ਕੇ ਫਾਰਮ ਬਣਾਉਂਦੇ ਨੇ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਾਂ ਮਤਲਬ ਨਾਲ ਹੀ ਖਿੱਚੀ ਜਾਂਦੇ ਨੇ ਹੁਣ।
ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੁਸੀਂ। ਤੇ ਆਪਾਂ ਅੱਜ ਆਪਣੇ ਪਸ਼ੂ ਦੇਖੋ ਆਰਾਮ ਨਾਲ ਬੈਠੇ ਨੇ, ਇਹਨਾਂ ਨੂੰ ਕੋਈ ਸੰਨੀ ਸੁੰਨੀ ਦਾ ਨਹੀਂ ਹੈਗਾ। 3 ਵੱਜ ਗਏ ਤੇ ਹਲੇ ਆਰਾਮ ਨਾਲ ਬੈਠੀਆਂ ਨੇ। ਆਪਾਂ ਚਲਾ ਤੇ ਉੱਪਰ ਅੱਜ ਹੁਣ ਲੋ ਚੱਲਣ ਲੱਗ ਗਈ ਵੀਰ, ਬਾਕੀ ਲਾਈਟ ਵੀ ਰਹਿਣ ਲੱਗ ਗਈ ਹੁਣੀ। ਤੇ ਆਪਾਂ ਫੋਗਰ ਚਲਾ ਤੇ ਆਪਣੇ, ਠੰਡੀ ਠੰਡੀ ਏਸੀ ਵਾਂਗੂ ਆ ਹੁਣ ਹਵਾ ਇੱਥੇ ਠੰਡੀ ਠੰਡੀ ਪੈਂਦੀ ਹੈਗੀ ਤੇ ਵਧੀਆ ਰੈਸਟ ਕਰਦੀਆਂ ਨੇ ਵਿਚਾਰੀਆਂ। ਆ ਦੇਖੋ ਠੰਡੀ ਠੰਡੀ ਹਵਾ ਚੱਲਦੀ ਹੈ। ਥੋੜਾ ਆ ਇੱਧਰ ਪਾਣੀ ਵਾਲਾ ਸੁੱਟਦਾ ਹਨਾ ਇਹ, ਪਤਾ ਨਹੀਂ ਇੱਥੋਂ ਛੇਤੀ ਮੋਟਰ ਤੋਂ ਨੇੜੇ ਪੈਂਦਾ ਹਨਾ। ਆਹ ਇੱਥੇ ਗਿੱਲਾ ਹੈਗਾ ਇਹਦੇ ਹੇਠਾਂ। ਇੱਧਰ ਪੱਖਾ ਵੀ ਨਹੀਂ, ਨਹੀਂ ਪੱਖੇ ਨਾਲ ਉੱਡੀ ਜਾਂਦੇ। ਇੱਥੇ ਪੱਖਾ, ਇੱਧਰ ਹਵਾ ਪੱਖੇ ਦੀ ਪੈਂਦੀ ਨਹੀਂ ਹੈਗੀ, ਇੱਧਰ ਦੂਰ ਰਹਿ ਗਿਆ ਇਹ ਤੇ ਤਾਂ ਚਿੱਕੜ ਹੈਗਾ ਹੈ।
ਇਹਦਾ ਸਿੱਧੀ
ਇਹ ਸਿੱਧਾ ਪਈ ਜਾਂਦਾ ਹਨਾ, ਆਹ ਉੱਡੀ ਜਾਂਦੀ ਆ ਹਵਾ ਨਾਲ। ਆਹ ਦੇਖੋ ਜੀ ਆਰਾਮ ਨਾਲ ਖੜੀਆਂ ਨੇ ਮੱਖੀਆਂ ਵੀ ਪਰਾਂ।
ਮਸਤੀ ਨਹੀਂ ਹੈਗੀ ਤੇਰਾ।
ਆਹ ਰੇ ਕੰਧ ਤੇ ਕਿਵੇਂ ਬੈਠੀਆਂ ਨੇ ਇੱਧਰ। ਆਹ ਦੇਖੋ ਮੱਖੀਆਂ ਇੱਧਰ ਬਹਿ ਗਈਆਂ ਕੰਧ ਤੇ ਜ਼ਿਆਦਾ। ਉਹ ਐਂ ਪਰ ਮੈਸਾਂ ਦੇ ਲਵੇ ਤਾਂ ਨਹੀਂ ਲੱਗੀਆਂ ਅੱਜ, ਘੱਟ ਨਹੀਂ ਹਨਾ। ਨਾਲੇ ਹੁਣ ਖੜੀਆਂ ਹੋਈਆਂ ਨੇਗੀਆਂ ਬਸ। ਇੱਕ ਵਾਰ ਪਹਿਲਾਂ ਖੜੀਆਂ ਹੋਈਆਂ ਸੀ, ਮੈਂ ਪਹਿਲਾਂ ਗੋਹਾ ਕੱਢ ਗਈ ਤੇ ਹੁਣ ਖੜੀਆਂ ਹੋਈਆਂ, ਆਰਾਮ ਨਾਲ ਬੈਠੀਆਂ ਨੇ ਵਿਚਾਰੀਆਂ। ਬਣੇ ਹੈ ਤਾਂ ਇਹਦੀ ਆਰਾਮਦਾਰੀ ਹੈਗੀ ਫੋਗਰਾਂ ਦੀ ਹਨਾ, ਨਹੀਂ ਤਾਂ ਮੱਚ ਜਾਣ ਲੋ ਨਾਲ। ਗਰਮ ਹਵਾ ਆਉਣ ਲੱਗ ਗਈ ਹੁਣ, ਪੂਰੀ ਲੋ ਵਗਣ ਲੱਗ ਗਈ, ਪੂਰੀ ਤੇਜ਼ ਹਵਾ ਚੱਲਦੀ ਹੈ ਬਾਹਰ। ਬਸ ਆਪਾਂ ਸੰਨੀ ਕਰਕੇ ਰੱਖ ਲੈਂਦੇ ਆਂਗੇ ਇੱਥੇ। ਬਸ ਹੁਣ ਚੱਕ ਚੱਕ ਕੇ ਪਾ ਕੇ ਬਸ ਦਾਣਾ ਪਾ ਦਾਂਗੇ। ਬਸ ਆਪਣੇ ਗਾਈਆਂ ਵੀ ਇੱਧਰ ਲਿਆ ਕੇ ਬੰਨ੍ਹ ਦਿਆਂਗੇ, ਕੱਲ੍ਹ ਤੋਂ ਇੱਧਰ ਹੀ ਬੰਨਿਆ ਕਰਾਂਗੇ।
ਢੋਲੀਆਂ
ਅੱਜ ਐਂ ਸੀ ਵੀ ਕਿਤੇ ਲਾਈਟ ਲੂਟ ਨਾ ਕੱਟ ਦੇਣ। ਹੈ ਕਿਵੇਂ?
ਸਪਰੇਅ ਵਾਲੀ ਢੋਲੀ ਵਾਲਾ ਫੋਗਰ ਬਣਾ ਕੇ ਲਾ ਦੇ ਉਹਦੇ ਨਾਲ, ਮੋਟਰ ਨਾਲ।
ਕਿਹੜੀ ਮੋਟਰ ਨਾਲ? ਉਹ ਜ਼ਿਆਦਾ ਤੇਜ਼ ਚੱਲਦਾ, ਉਹ ਚਿੱਕੜ ਵਾਲਾ ਕਰੀ ਜਾਂਦਾ ਉਹ ਉੱਥੇ।
ਸਪਰੇਅ ਵਾਲੀ ਢੋਲੀ ਵਾਲੇ ਫੋਗਰ, ਉਹ ਮੋਟਰ ਵਾਲੀ ਕਾਮਯਾਬ ਆ।
ਆਹ ਦੇਖੋ ਇਹਨਾਂ ਦਾ ਤਾਂ ਪਤਾ ਵੀ ਨਹੀਂ ਲੱਗਦਾ ਉੱਤੇ ਲੱਗਦਾ ਹੈਗਾ ਹਨਾ, ਇਹ ਨਹੀਂ ਲੱਗਦਾ, ਉਹ ਬਾਹਲਾ ਤੇਜ਼ ਚੱਲਦਾ ਥੋੜਾ ਜਿਹਾ। ਆਹ ਆ ਵੀ ਵਧੀਆ ਉਹ ਨਹੀਂ ਐ ਮਾਰਦੇ ਨੇ ਉੱਪਰ। ਠੰਡੇ ਠੰਡੇ ਪਿੰਡੇ ਪਏ ਨੇਗੇ ਪਸ਼ੂਆਂ ਦੇ। ਨਾ ਆਪਣੀ ਅੱਜ ਉਹ ਹਲਦੀ ਆ ਦੋ ਥਣੀ ਤਾਂ ਹਲਦੀ ਹੀ ਨਹੀਂ, ਉਹ ਤਾਂ ਆਰਾਮ ਨਾਲ ਬੈਠੀ। ਉਹ ਤਾਂ ਜੇ ਆਪਾਂ ਹੀ ਪੈਪ ਚੱਕ ਲਈਏ ਨਾ ਪਾਣੀ ਪਿਲਾਉਣ ਨੂੰ ਤੇ ਵੀ ਪਾਣੀ ਪਿਆਉਣੇ, ਨਾਲ ਦੀ ਨਾਲ ਬਹਿ ਜਾਂਦੀ ਹੈ। ਬਾਕੀ ਨਾ ਇਹ ਛੱਪੜਾਂ 'ਚ ਗਿੱਝੀਆਂ ਹੋਈਆਂ ਨੇ, ਛੱਪੜਾਂ 'ਚ ਜਾਂਦੀਆਂ ਸੀ। ਆਪਣੇ ਹੁਣ ਉਹੀ ਗੱਲ ਹੈ ਜੀ, ਇੱਕ ਪਿੰਡਾ ਛਿੜਕ ਦਿੰਦੇ ਹਾਂ ਨਵਾਉਣ ਵਾਸਤੇ, ਪਸ਼ੂ ਠੰਡੇ ਤਾਂ ਨਹੀਂ ਹੁੰਦੇ ਕਿੱਥੇ 2-2.5 ਘੰਟੇ ਪਾਣੀ 'ਚ ਬੈਠਣ। ਆਪਣੇ ਵੀ ਥੋੜ੍ਹੀ ਨਾ ਥਾਂ ਦੀ ਦਿੱਕਤ ਹੈ। ਜੇ ਨਾਲ ਪਰਮਾਤਮਾ ਕਰੇ ਬਣ ਜੇ ਸਾਡਾ ਵਾਹਣ, ਦੂਰ ਹੈ ਜੀ ਥੋੜ੍ਹਾ ਜਿਹਾ ਆਪਣਾ ਤਾਂ ਬਸ ਇੱਕ ਕੋਠੀ ਕੋਠੀ ਵਾਲੀ ਜਗ੍ਹਾ ਹੀ ਹੈਗੀ ਆਪਣੇ ਕੋਲੇ, 1.5 ਕਨਾਲ। ਜੇ 2-2.5 ਕਨਾਲਾਂ ਬਣ ਜਾਣ ਨਾ ਨਾਲ ਲੱਗਵੀਆਂ ਕੋਈ ਦੇ ਦੇ, ਚਲੋ ਜੇ ਕਿਸੇ ਦੇ ਅੰਦਰ ਰਹਿਮ ਆਇਆ ਕੋਈ ਬਣ ਜੇ ਮਾੜਾ ਮੋਟਾ ਨਾਲ, ਤੇ ਫੇਰ ਤਾਂ ਆਪਾਂ ਵਾਰੇ ਨਿਆਰੇ ਹੋ ਜਾਣੇ ਇਹਨਾਂ ਦੇ ਵਿਚਾਰੀਆਂ ਦੇ। ਫਿਰ ਤਾਂ ਦਰਖਤ ਦਰੁਖਤ ਲਾ ਕੇ ਬਾਹਰ ਬੈਠਣ ਦਾ ਪ੍ਰਬੰਧ ਤੇ ਨਾਲੇ ਛੱਪੜ ਜਿਹਾ ਬਣਾ ਦਾਂਗੇ ਵਿੱਚ ਨਹਾਉਣ ਨੂਣ ਨੂੰ, 2 ਘੰਟੇ ਵਿੱਚ ਛੱਡ ਦਿਆ ਕਰਾਂਗੇ।
ਜੇ ਬਣ ਜੇ ਤਾਂ ਹੈ, ਪਰ ਸੀ ਸੀ ਕਹੇ ਤੋਂ ਅਗਲੇ ਨੂੰ ਆਏ ਆ ਵੀ ਇਹਨਾਂ ਨੂੰ ਲੋੜ ਹੈ, ਕਾਹਨੂੰ ਵੇਚਦਾ ਕੋਈ ਛੇਤੀ। ਊਂ ਵਿਕਿਆਊ ਕਰ ਦਿੰਦੇ ਨੇ ਜਦੋਂ ਆਪਾਂ ਗਏ ਨੇ, ਫਿਰ ਇਹਨਾਂ ਨੂੰ ਆਏ ਆ ਵੀ ਖਣੀ ਇਹਨਾਂ ਨੂੰ ਬਾਹਲੀ ਜ਼ਰੂਰਤ ਹੈ। ਚਲੋ ਜਿਵੇਂ ਪ੍ਰਮਾਤਮਾ ਨੇ ਚਾਹਿਆ, ਨਾ ਚਾਹਿਆ ਤਾਂ ਆਪਣਾ ਵਿਹੜਾ ਮੂਹਰੇ ਵਧੀਆ ਖੁੱਲ੍ਹਾ ਗਾ, ਆਪਾਂ ਉੱਥੇ ਬਣਾ ਲਾਂਗੇ। ਆਪਾਂ ਕਿਹੜਾ, ਆਪਾਂ ਤਾਂ ਅੰਦਰ ਕੋਠੀ ਵਰਤਣ ਨੂੰ ਬਹੁਤ ਹੁੰਦੀ ਹੈਗੀ, ਰਹਿਣ ਨੂੰ ਵਾਧੂ ਹੈ। ਦੇਖੋ ਜੀ, ਆਪਣੀਆਂ ਆਹ ਵਿਚਾਰੀਆਂ ਇੱਧਰ ਖੜੀਆਂ ਨੇਗੀਆਂ, ਇਹਨਾਂ ਨੂੰ ਵੀ ਪਾਉਣੇ ਆ ਅੰਨੀ, ਇਹਨਾਂ ਦੇ ਵੀ ਪੱਖਾ ਤਾਂ ਚੱਲੀ ਜਾਂਦਾ ਹੈਗਾ ਕੱਟੂਆਂ ਦੇ, ਨਹੀਂ ਹਵਾ ਤਾਂ ਚੱਲਦੀ ਹੈ। ਇੱਧਰ ਫਿਰ ਕੱਚੇ ਕਰਕੇ ਨਹੀਂ ਲਾਏ ਹੈਗੇ, ਇੱਧਰ ਹੈਗੇ ਆ, ਇੱਥੇ ਆ ਵੀ ਚੱਲੀ ਜਾਂਦੇ ਨੇਗੇ। ਬਸ ਇੱਧਰ ਗਾਈਆਂ ਲਿਆ ਕੇ ਬੰਨ੍ਹਦੇ ਆਂਗੇ। ਠੀਕ ਹੈ ਜੀ, ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਅੱਗੇ ਵੀਰੇ ਸ਼ੇਅਰ ਕਰਿਆ ਕਰੋ, ਫੋਲੋ ਕਰੋ, ਸਪੋਰਟ ਕਰੋ ਥੋੜ੍ਹੀ। ਠੀਕ ਹੈ ਜੀ, ਧੰਨਵਾਦ।